ਤੁਸੀਂ ਵੇਖ ਰਹੇ ਹੋ Punjab news 7। ਪਿੰਡ ਇਉਂਦ ਦਾ ਕਬੱਡੀ ਕੱਪ ਤੇ ਕੁਸ਼ਤੀ ਦੰਗਲ ਦਾ ਪੋਸਟਰ ਕੀਤਾ ਜਾਰੀ। ਨੌਜਵਾਨ ਪੀੜ੍ਹੀ ਭੈੜੀਆਂ ਅਲਾਮਤਾਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਪ੍ਰੇਰਿਤ ਹੋਵੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਜੇ ਪੀ ਸਿੰਘ ਡੀਐਸਪੀ ਮੋਰਿੰਡਾ ਨੇ ਅੱਜ ਇੱਥੇ ਇਉਂਦ ਵੱਲੋਂ ਸ਼੍ਰੀ ਗੁੱਗਾ ਜ਼ਹਿਰ ਪੀਰ ਜੀ ਦੀ ਯਾਦ ਨੂੰ ਸਮਰਪਿਤ ਕਰਵਾਏ ਜਾਂਦੇ ਸਾਲਾਨਾ ਕਬੱਡੀ ਕੱਪ ਅਤੇ ਕੁਸ਼ਤੀ ਦੰਗਲ ਦਾ ਪੋਸਟਰ ਜਾਰੀ ਕਰਦਿਆਂ ਕੀਤੇ। ਉਹਨਾਂ ਨੇ ਕਿਹਾ ਕਿ ਯੂਥ ਕਲੱਬ ਦਾ ਇਹ ਵੱਡਾ ਉਪਰਾਲਾ ਹੈ ਜੋ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵਰਗੀਆਂ ਭੈੜੀਆਂ ਅਲਾਮਤਾਂ ਤੋਂ ਬਚਾਉਣ ਲਈ ਇਹ ਖੇਡ ਮੇਲਾ ਕਰਵਾ ਰਹੇ ਹਨ। ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹ ਹੋਣ ਦੀ ਅਪੀਲ ਕੀਤੀ। ਇਸ ਦੀ ਜਾਣਕਾਰੀ ਦਿੰਦਿਆਂ ਕਲੱਬ ਦੇ ਪ੍ਰਧਾਨ ਕੁਲਦੀਪ ਸਿੰਘ ਇਉਂਦ ਅਤੇ ਚੇਅਰਮੈਨ ਬਹਾਦਰ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 17 ਅਤੇ 18 ਅਗਸਤ ਨੂੰ ਕਬੱਡੀ ਕੱਪ ਅਤੇ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ। Punjab news 7 report, Soni Sagi.
ਸਾਡੇ ਸਦਰ ਮੋਰਿੰਡਾ ਦੇ ਵਿੱਚ ਪਿੰਡ ਪਿਉਂਦ ਦੀ ਪੰਚਾਇਤ ਵੱਲੋਂ ਜਿਹੜਾ ਗੁੱਗਾ ਮਹਾ ਜ਼ਾਹਰ ਪੀਰ ਜੀ ਦੀ ਯਾਦ ਨੂੰ ਸਮਰਪਿਤ 17 18 ਅਗਸਤ ਨੂੰ ਜਿਹੜੀ ਆ ਕਬੱਡੀ ਮੇਲਾ ਜਿਹੜਾ ਆਯੋਜਿਤ ਕੀਤਾ ਜਾ ਰਿਹਾ, ਪਿੰਡ ਵਾਸੀਆਂ ਦਾ ਬਹੁਤ ਵਧੀਆ ਉਪਰਾਲਾ ਹੈ। ਮੈਂ ਕਹਿੰਦਾ ਵੀ ਜੇ ਪਿੰਡਾਂ ਦੇ ਵਿੱਚੋਂ ਜਾਂ ਸ਼ਹਿਰਾਂ ਦੇ ਵਿੱਚੋਂ ਨਸ਼ਾ ਖਤਮ ਕਰਨਾ ਤੇ ਆਪਾਂ ਨੂੰ ਇਹ ਗੇਮਾਂ ਨੂੰ ਸਮਰਪਿਤ ਹੋਣਾ ਚਾਹੀਦਾ, ਤਾਂ ਜੋ ਬੱਚੇ ਜਿਹੜੇ ਨੇ ਗੇਮਾਂ ਦੇ ਵੱਲ ਰੁਚੀ ਆਪਣੀ ਕਰਕੇ, ਧਿਆਨ ਦੇ ਕੇ ਤੇ ਨਸ਼ੇ ਤੋਂ ਛੁਟਕਾਰਾ ਪਾ ਸਕਣ। ਧੰਨਵਾਦ।
ਯੂਥ ਵੈਲਫੇਅਰ ਕਲੱਬ ਤੇ ਯੁਵਕ ਸੇਵਾਵਾਂ ਕਲੱਬ ਪਿੰਡ ਇਉਂਦ, ਥਾਣਾ ਸਦਰ ਮੋਰਿੰਡਾ ਵੱਲੋਂ ਇੱਕ 17 ਅਗਸਤ ਤੇ 18 ਅਗਸਤ ਨੂੰ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ ਹੈ, ਜੋ ਕਿ ਪਿੰਡ ਵਾਸੀਆਂ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇਹ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਖੇਲਾਂ ਪ੍ਰਤੀ ਜਿਹੜਾ ਲਗਾਉਣਾ ਹੈ ਔਰ ਨਸ਼ਿਆਂ ਤੋਂ ਦੂਰ ਰੱਖਣ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਪਿੰਡ ਵੱਲੋਂ, ਇਹਦੀ ਇਹ ਜਿੰਨੀ ਪ੍ਰਸ਼ੰਸਾ ਕੀਤੀ ਜਾਵੇ ਉਨੀ ਘੱਟ ਹੈ, ਕਿਉਂਕਿ ਅੱਜ ਦੀ ਯੁਵਾ ਪੀੜ੍ਹੀ ਜ਼ਿਆਦਾ ਕਰਕੇ ਨਸ਼ਿਆਂ ਵੱਲ ਛੇਤੀ ਪ੍ਰੇਰਿਤ ਹੋ ਜਾਂਦੀ ਹੈ, ਖੇਡਾਂ ਵੱਲ ਧਿਆਨ ਘੱਟ ਦਿੱਤਾ ਜਾ ਰਿਹਾ ਹੈ। ਪਰੰਤੂ ਜਿਹੜਾ ਇਸ ਤਰ੍ਹਾਂ ਦੇ ਖੇਡਾਂ ਦੇ ਕੱਪ, ਕਬੱਡੀ, ਜਿਹਦੇ ਸਰੀਰ ਦੀ ਜ਼ੋਰ ਅਜ਼ਮਾਇਸ਼ ਹੁੰਦੀ ਹੈ, ਇਹ ਯੁਵਾ ਪੀੜ੍ਹੀ ਨੂੰ ਬਹੁਤ ਜ਼ਿਆਦਾ ਪ੍ਰੇਰਿਤ ਕਰਦਾ ਹੈ। ਤੇ ਇਸ ਤਰ੍ਹਾਂ ਦੇ ਕਲੱਬ, ਮੈਂ ਤਾਂ ਬੇਨਤੀ ਕਰਦਾ ਕਿ ਹਰ ਪਿੰਡਾਂ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ, ਤਾਂ ਕਿ ਜਿਹੜੀ ਅੱਜ ਦੀ ਯੂਥ ਹੈ ਉਹ ਨਸ਼ਿਆਂ ਤੋਂ ਛੁਟਕਾਰਾ ਪਾ ਕੇ ਖੇਡਾਂ ਵੱਲ ਆਪਣਾ ਧਿਆਨ ਦੇਣ ਤੇ ਅੱਗੇ ਆਪਣਾ ਸਮਾਜ, ਦੇਸ਼, ਪਿੰਡ ਤੇ ਆਪਣਾ ਸੁਸਾਇਟੀ ਦਾ ਨਾਮ ਰੋਸ਼ਨ ਕਰਨ। ਧੰਨਵਾਦ।
ਵੈਲਫੇਅਰ ਕਲੱਬ ਰਜਿਸਟਰਡ ਅਤੇ ਯੁਵਕ ਸੇਵਾਵਾਂ ਕਲੱਬ ਪਿੰਡ ਇਉਂਦ ਵੱਲੋਂ ਸਮੂਹ ਨਗਰ ਨਿਵਾਸੀਆਂ ਤੇ ਗ੍ਰਾਮ ਪੰਚਾਇਤ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ 1997 ਤੋਂ ਲਗਾਤਾਰ ਇਹ ਕਲੱਬ ਸਮਾਜ ਸੇਵੀ ਕੰਮ ਕਰਦਾ ਆ ਰਿਹਾ ਹੈ ਤੇ ਪਹਿਲਾਂ ਅੱਖਾਂ ਦੇ ਤੋਂ ਖੂਨਦਾਨ ਕੈਂਪ ਲਾਉਂਦੇ ਸੀ। ਹੁਣ 16-17 ਸਾਲਾਂ ਤੋਂ ਕਬੱਡੀ ਕੱਪ ਤੇ ਕੁਸ਼ਤੀ ਦੰਗਲ, ਜੋ ਕਿ 17 ਤੇ 18 ਅਗਸਤ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਦਾ ਕਿ ਅੱਜ ਪੋਸਟਰ, ਜੋ ਕਿ ਹਰ ਸਾਲ ਜਿਹੜਾ ਪੋਸਟਰ ਹੈ, ਸਬ ਡਿਵੀਜ਼ਨ ਦੇ ਜਿਹੜੇ ਸਾਡੇ ਡੀਐਸਪੀ ਸਾਹਿਬ ਹੁੰਦੇ ਨੇ, ਹਰ ਸਾਲ ਪਿਛਲੇ 17 ਸਾਲ ਤੋਂ ਉਹੀ ਕਰਦੇ ਨੇ।
ਤੇ ਇਹ ਜਿਹੜਾ ਮੇਲਾ ਹੈ, ਇਹ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਭੈੜੀਆਂ ਕੁਰੀਤੀਆਂ ਤੋਂ ਦੂਰ ਰੱਖਣ ਲਈ ਕਰਵਾਇਆ ਜਾਂਦਾ ਹੈ। ਤੇ ਵੱਡਾ ਸਹਿਯੋਗ ਹੈ ਪ੍ਰਸ਼ਾਸਨ ਦਾ, ਇਲਾਕੇ ਦਾ, ਨਗਰ ਨਿਵਾਸੀਆਂ ਦਾ ਤੇ ਸਮੂਹ ਜਿਹੜੇ ਸਾਡੇ ਵੀਰ ਨੇ ਪੱਤਰਕਾਰ, ਉਹਨਾਂ ਦਾ ਵੱਡਾ ਸਹਿਯੋਗ ਹੈ। ਇੱਕ ਗੱਲ ਹੋਰ ਵੀ, ਇਸ ਮੇਲੇ ਦੇ ਵਿੱਚ ਇਹ ਨਾਨ ਪੋਲੀਟੀਕਲ ਮੇਲਾ ਹੈ, ਕਿਉਂਕਿ ਨਹੀਂ ਤਾਂ ਕਿਸੇ ਸਿਆਸੀ ਤੋਂ ਵੀ ਕਰਾ ਸਕਦੇ ਸੀ। ਬਿਲਕੁਲ ਨਿਰਪੱਖ ਹੈ, ਕੋਈ ਕਿਸੇ ਤਰ੍ਹਾਂ ਦੀ ਉੱਥੇ ਸਿਆਸੀ ਗੱਲ ਨਹੀਂ, ਸਿਰਫ ਅਗਰ ਹੋਣੀ ਹੈ ਤਾਂ ਖੇਡਾਂ ਪ੍ਰਤੀ ਹੀ ਗੱਲ, ਨੌਜਵਾਨ ਪੀੜ੍ਹੀ ਨੂੰ ਸੇਧ ਦੇਣ ਦੇ ਲਈ ਹੀ ਗੱਲ ਹੁੰਦੀ ਹੈ। ਮੈਂ ਧੰਨਵਾਦ ਕਰਦਾ ਪੰਚਾਇਤ ਵਾਲਿਆਂ ਦਾ, ਯੂਥ ਕਲੱਬ ਦੇ ਮੈਂਬਰਾਂ ਦਾ, ਜਿਹੜੇ ਕਿ ਹਰ ਸਾਲ ਇਸ ਮੇਲੇ ਨੂੰ ਕਰਵਾਉਣ ਦੇ ਲਈ ਸਹਿਯੋਗ ਦਿੰਦੇ ਨੇ। ਧੰਨਵਾਦ ਦਿੰਦੇ ਸਾਡੇ ਜੇਪੀ ਸਿੰਘ ਜੀ ਡੀਐਸਪੀ ਸਾਹਿਬ ਦਾ, ਸਾਡੇ ਵੀਰ ਐਸਐਚਓ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।